ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਮੈਂ ਮਨਦੀਪ ਤੁਹਾਡਾ welcome ਕਰਦੀ ਹਾਂ ਜੀ ਸਾਡੇ YouTube channel Avi dullat vlogger ਤੇ। ਆਸ ਕਰਦੇ ਹਾਂ ਤੁਸੀਂ ਸਾਰੇ ਠੀਕ ਠਾਕ ਹੋਵੋਗੇ, ਤੰਦਰੁਸਤ ਹੋਵੋਗੇ, ਖੁਸ਼ ਹੋਵੋਗੇ। ਹਾਂਜੀ, ਅਸੀਂ ਯਾਤਰਾ ਸ਼ੁਰੂ ਕਰਨ ਲੱਗੇ ਹਾਂ ਸ਼੍ਰੀ ਗੰਗਾਨਗਰ ਤੋਂ ਸ਼੍ਰੀ ਹਜ਼ੂਰ ਸਾਹਿਬ ਨਾਂਦੇੜ। ਤੇ ਆਹ ਹੈਗੀ ਹੈ ਜੀ ਸਾਡੀ train, Shri Ganganagar Hazur Sahib Nanded super fast train ਹੈ ਜੀ। ਤੇ ਇਹ train 2:30 ਤੇ ਚੱਲ ਪੈਂਦੀ ਹੈ ਇੱਥੋਂ। ਤੇ ਤੁਹਾਨੂੰ ਹੁਣ ਦਿਖਾਉਂਦੇ ਆ ਜੀ ਅਸੀਂ ਅੰਦਰ ਦਾ ਵਿਊ। ਇਹ train 3 tier AC coach ਹੈ ਜੀ, ਜਿਸ ਵਿੱਚ ਆਪਾਂ ਸਫ਼ਰ ਕਰਾਂਗੇ। train ਅੰਦਰੋਂ ਬਹੁਤ ਸਾਫ਼ ਸੁਥਰੀ ਆ, ਤੁਸੀਂ ਵੇਖ ਸਕਦੇ ਹੋ। ਤੇ ਆਪਣੀਆਂ ਸੀਟਾਂ ਸੀਗੀਆਂ ਤੇ ਅਸੀਂ ਸਾਰੀ ਫੈਮਿਲੀ ਚੱਲੇ ਸੀਗੇ ਆਪਦੀ। ਬਹੁਤ ਸਾਫ਼ ਸੁਥਰੀ train ਸੀਗੀ, ਕੋਈ ਵੀ ਗੰਦਗੀ ਹੈ ਨਹੀਂ ਸੀ, ਬਹੁਤ ਕਲੀਨ ਸੀਗੀ। ਇਸ ਦਾ ਟਾਈਮ ਹੈ ਜੀ 2:30 ਵਜੇ ਬਾਅਦ ਦੁਪਹਿਰ ਦੇ। ਇਹ ਹਫ਼ਤੇ ਵਿੱਚ 3 ਵਾਰ ਚੱਲਦੀ ਹੈ, ਸ਼ੁੱਕਰਵਾਰ, ਐਤਵਾਰ ਤੇ ਮੰਗਲਵਾਰ। ਤੇ ਇੱਥੇ ਅਸੀਂ ਸਾਰੇ ਬੈਠੇ ਵਧੀਆ ਦੀ ਮਸਤੀ ਕਰ ਰਹੇ ਸੀਗੇ। ਹਜੇ train ਚੱਲੀ ਨਹੀਂ ਸੀਗੀ ਤੇ ਚੱਲ ਪਈ train, ਵਧੀਆ ਆਪਦੇ ਟਾਈਮ 'ਤੇ ਚੱਲੀ ਸੀਗੀ, ਬਿਲਕੁਲ ਵੀ ਲੇਟ ਨਹੀਂ ਸੀਗੀ train. ਤੇ ਇਹ train ਜਾਂਦੀ ਹੈ ਜੀ 6 ਸਟੇਟਾਂ ਹੀ ਹੋ ਜਾਂਦੀਆਂ ਹੈਗੀਆਂ। ਇਹ ਰਾਜਸਥਾਨ, ਪੰਜਾਬ, ਹਰਿਆਣਾ, ਦਿੱਲੀ, ਯੂਪੀ, MP ਅਤੇ ਮਹਾਰਾਸ਼ਟਰ ਪਹੁੰਚ ਜਾਂਦੀ ਹੈ। ਸਫ਼ਰ ਬਹੁਤ ਵਧੀਆ ਰਿਹਾ ਸਾਡਾ, ਕੋਈ ਵੀ ਚੀਜ਼ ਦੀ ਦਿੱਕਤ ਨਹੀਂ ਆਈ, ਬਹੁਤ ਕੰਫਰਟੇਬਲ ਸੀਗੇ train ਦੇ ਵਿੱਚ, ਹਰ ਫੈਸਿਲਿਟੀ ਦਿੱਤੀ ਗਈ ਸੀਗੀ। ਬਾਹਰ ਵੈਸੇ ਬਹੁਤ ਗਰਮੀ ਸੀ, ਅੰਦਰ ਬੈਠਿਆਂ ਨੂੰ ਬਿਲਕੁਲ ਵੀ ਨਹੀਂ ਪਤਾ ਲੱਗੀ ਜਾਂਦਾ ਸੀਗਾ। ਏਸੀ ਬਹੁਤ ਜ਼ਿਆਦਾ ਹੀ ਕੂਲਿੰਗ ਕਰੀ ਜਾਂਦਾ ਸੀਗਾ। ਤੇ ਆਹ ਦੇਖੋ ਚਾਰਜਿੰਗ ਪੁਆਇੰਟ ਵੀ ਦਿੱਤੇ ਹੋਏ ਹੈ, ਮਿਰਰ ਵਗੈਰਾ, ਸਮਾਨ ਸਮੂਨ ਰੱਖਣ ਨੂੰ ਕਿੱਲ ਵਗੈਰਾ ਵੀ ਦਿੱਤੇ ਹੋਏ ਸੀਗੇ। ਤੇ ਆਹ ਸਮਾਨ ਰੱਖਣ ਨੂੰ ਸਟੈਂਡ ਦਿੱਤਾ ਸੀਗਾ, ਹਰ ਚੀਜ਼ ਦੀ ਫੈਸਿਲਿਟੀ ਦਿੱਤੀ ਹੋਈ ਸੀਗੀ।
ਚਾਦਰਾਂ, ਸਿਰਹਾਣੇ ਅਤੇ ਬਲੈਂਕਟ ਵੀ ਦਿੱਤੇ ਸੀ। ਬਹੁਤ ਸਾਫ਼ ਸੁਥਰੇ ਸੀਗੇ, ਧੋਤੇ ਹੋਏ ਸੀਗੇ, ਕੋਈ ਗੰਦੇ ਨਹੀਂ ਸੀਗੇ, ਬਹੁਤ ਵਧੀਆ ਸਾਫ਼ ਸੁਥਰੇ ਦਿੱਤੇ ਹੋਏ ਸੀਗੇ। ਅਤੇ ਇੱਥੇ ਸਾਨੂੰ ਸ਼ਾਮ ਹੋ ਗਈ ਸੀਗੀ ਅਤੇ ਅਸੀਂ ਹਜੇ ਹਰਿਆਣੇ ਦੇ ਵਿੱਚ ਹੀ ਸੀ, ਸ਼ਾਇਦ ਜਾਖਲ ਵਗੈਰਾ ਹੀ ਸੀਗੇ, ਇੱਥੇ ਅਸੀਂ ਪਹੁੰਚੇ ਸੀਗੇ। ਦੇਖੋ ਫਿਰ ਵੀ ਸ਼ਾਮ ਨੂੰ ਕਿੰਨਾ ਜ਼ਿਆਦਾ ਇਕੱਠ ਸੀਗਾ ਸਟੇਸ਼ਨ ਦੇ ਉੱਤੇ। ਅਤੇ ਇਹ train ਯਾਤਰੀਆਂ ਵਾਸਤੇ ਹੀ ਲਗਾਈ ਗਈ ਹੈ। ਸਰਕਾਰ ਨੇ ਬਹੁਤ ਵਧੀਆ ਉਪਰਾਲਾ ਕੀਤਾ ਹੈਗਾ ਯਾਤਰੀ train ਦਾ, ਜਿਹੜੀ ਸਿੱਧੀ ਨੰਦੇੜ ਨੂੰ ਜਾਂਦੀ ਆ। ਰਾਜਸਥਾਨ ਵਾਲਿਆਂ ਨੂੰ ਵੀ ਸੌਖਾ ਗਿਆ। ਇੱਥੋਂ ਦੋ ਚੱਲਦੀਆਂ ਹੈਗੀਆਂ ਟ੍ਰੇਨਾਂ, ਇੱਕ ਜੋਧਪੁਰ ਜੈਪੁਰ ਵਿੱਚ ਦੀ ਹੋ ਕੇ ਜਾਂਦੀ ਹੈ ਅਤੇ ਇੱਕ ਇੱਧਰ ਦੀ ਜਾਂਦੀ ਹੈ ਪੰਜਾਬ ਵਿੱਚ, ਹਰਿਆਣਾ ਵਿੱਚ ਇੱਧਰ ਦੀ ਹੋ ਕੇ ਜਾਂਦੀ ਹੈ। ਦੋ ਟ੍ਰੇਨਾਂ ਚੱਲਦੀਆਂ ਨੇ ਇਹ। ਅਤੇ ਜੀ ਹੁਣ ਆਪਾਂ ਪਹਾੜੀ ਇਲਾਕੇ 'ਚ ਆ ਗਏ। ਇਹ ਵਿਊ ਬਹੁਤ ਵਧੀਆ ਸੀ, ਬਹੁਤ ਹੀ ਜ਼ਿਆਦਾ ਸੋਹਣਾ ਲੱਗ ਰਿਹਾ ਸੀ। ਚਾਰੇ ਪਾਸੇ ਜੰਗਲ ਸੀਗੇ, ਪਹਾੜ ਸੀਗੇ ਅਤੇ ਮੌਸਮ ਬਹੁਤ ਸੋਹਣਾ ਸੀ। ਉੱਤੋਂ ਬਾਰਿਸ਼ ਹੋ ਰਹੀ ਸੀਗੀ। ਦੇਖੋ ਕਿੰਨੇ ਬੱਦਲ ਛਾਏ ਹੋਏ ਆ। ਅਤੇ ਮੀਂਹ ਸਾਡੇ ਭੋਪਾਲ ਪਹੁੰਚਣ 'ਤੇ ਹੀ ਚੱਲ ਪਿਆ ਸੀਗਾ ਅਤੇ ਜਦੋਂ ਅਸੀਂ ਨੰਦੇੜ ਪਹੁੰਚੇ ਸੀ ਉਦੋਂ ਵੀ ਬਾਰਿਸ਼ ਹੋ ਰਹੀ ਸੀਗੀ। ਸਾਰੇ ਰਾਹ ਮੀਂਹ ਪੈਂਦਾ ਗਿਆ, ਬਾਰਿਸ਼ ਹੁੰਦੀ ਗਈ ਹੈ। ਮੌਸਮ ਬਹੁਤ ਵਧੀਆ ਰਿਹਾ, ਗਰਮੀ ਨਹੀਂ ਲੱਗੀ। ਵੈਸੇ ਤਾਂ ਏਸੀ ਸੀ, ਬਾਹਰ ਵੀ ਵੈਸੇ ਠੰਡ ਸੀਗੀ। ਅਤੇ ਬਹੁਤ ਵਿੱਚ ਦੀ ਕਈ ਦਰਿਆ ਆਏ। ਵਿਊ ਬਹੁਤ ਸੋਹਣਾ ਸੀਗਾ ਬਾਹਰਲਾ। ਅਤੇ ਇੱਥੇ ਅਸੀਂ ਖੇਤੀ ਵੀ ਵੇਖੀ ਪਹਾੜਾਂ ਦੇ ਉੱਤੇ ਹੁੰਦੀ ਹੋਈ। ਜ਼ਿਆਦਾਤਰ ਖੇਤੀ ਇੱਥੇ ਦਾਲਾਂ ਦੀ ਹੁੰਦੀ ਹੈ, ਜਿਵੇਂ ਕਿ ਰਾਜਮਾਂਹ, ਮੂੰਗੀ, ਸੋਇਆਬੀਨ, ਇਹਨਾਂ ਦੀ ਜ਼ਿਆਦਾ ਖੇਤੀ ਹੁੰਦੀ ਹੈ ਇੱਥੇ ਅਤੇ ਬਲਦਾਂ ਨਾਲ ਜ਼ਿਆਦਾ ਕੀਤੀ ਜਾਂਦੀ ਹੈਗੀ ਹੈ ਖੇਤੀ। ਅਤੇ ਕਿਤੇ ਕਿਤੇ ਅਸੀਂ ਨਰਮਾ ਵੀ ਵੇਖਿਆ ਕਿ ਨਰਮਾ ਬੀਜਿਆ ਹੋਇਆ ਸੀ, ਬਹੁਤ ਘੱਟ ਦੇਖਿਆ ਸੀ ਪਰ ਬੀਜਿਆ ਹੋਇਆ ਸੀ ਇਹ ਨਰਮਾ। ਅਤੇ ਚਲੋ ਜੀ, ਤੁਸੀਂ ਨਾਲ ਬਣੇ ਰਹੋ, ਆਪਾਂ ਗਾਂਹ ਗਾਂਹ ਵੇਖਦੇ ਹਾਂ।
ਵਿਊ ਵੇਖੋ ਤੁਸੀਂ ਬਾਹਰਲਾ, ਬਹੁਤ ਵਧੀਆ ਸੀਗਾ। ਤੇ ਇੱਥੇ ਸਾਰੇ ਅਸੀਂ ਬੈਠੇ ਹਾਂ। ਇਹ ਅਗਲਾ ਦਿਨ ਹੋ ਗਿਆ ਸੀਗਾ। ਅਗਲੇ ਦਿਨ ਅਸੀਂ ਰਾਤ ਦੇ 9:30, 10 ਸਾਨੂੰ ਵੱਜ ਗਏ ਸੀਗੇ ਪਹੁੰਚਣ 'ਤੇ। 33 ਘੰਟੇ ਲੱਗੇ ਸੀ ਸਾਨੂੰ ਪਹੁੰਚਣ 'ਤੇ। ਟਾਈਮ 'ਤੇ ਪਹੁੰਚੀ ਸੀਗੀ ਆਪਦੇ ਟਾਈਮ, ਵਧੀਆ ਸੁਪਰ ਫਾਸਟ ਸੀਗੀ, ਕੋਈ ਲੇਟ ਨਹੀਂ ਹੋਈ। ਮਾੜਾ ਮੋਟਾ ਲੇਟ ਹੁੰਦੀ ਸੀ ਅਤੇ ਆਪਦੇ ਟਾਈਮ ਨੂੰ ਕਵਰ ਕਰ ਜਾਂਦੀ ਸੀਗੀ। ਟਾਈਮ 'ਤੇ ਪਹੁੰਚੇ ਸੀਗੇ ਅਸੀਂ ਨੰਦੇੜ। ਅਤੇ ਵਿਊ ਵੇਖੋ ਕਿੱਡਾ ਸੋਹਣਾ, ਚਾਰੇ ਪਾਸੇ ਪਹਾੜ ਹੀ ਪਹਾੜ, ਉੱਚੇ ਉੱਚੇ, ਬਹੁਤ ਸੋਹਣੇ ਸੀਗੇ। ਅਤੇ ਹਾਂਜੀ, ਇੱਥੇ ਦੇਖੋ ਸਾਰੇ ਵਧੀਆ ਖੁਸ਼ ਖੁਸ਼ ਸੀਗੇ, ਇੰਜੋਏ ਕਰੀ ਜਾਂਦੇ ਸੀਗੇ। ਬੱਚੇ ਜ਼ਿਆਦਾਤਰ ਇੰਜੋਏ ਕਰ ਰਹੇ ਸੀ ਕਿਉਂਕਿ ਫਸਟ ਟਾਈਮ ਚੱਲੇ ਸੀਗੇ ਨੰਦੇੜ ਸਾਹਿਬ ਨੂੰ ਅਤੇ ਬਹੁਤ ਇੰਜੋਏ ਕੀਤਾ ਇਹਨਾਂ ਨੇ train ਦੇ ਸਫ਼ਰ ਨੂੰ। ਅਗਲੇ ਦਿਨ ਤਾਂ ਥੋੜ੍ਹੇ ਮੋਟੇ ਥੱਕ ਗਏ ਸੀ, ਪਰ ਫਿਰ ਵੀ ਬਹੁਤ ਇੰਜੋਏ ਕੀਤਾ ਇਹਨਾਂ ਨੇ ਸਫ਼ਰ ਨੂੰ, ਕਿਉਂਕਿ ਇਹਨਾਂ ਨੇ ਪਹਾੜ ਪਹੂੜ ਪਹਿਲੀ ਵਾਰ ਵੇਖੇ ਸੀਗੇ। ਸਾਰੇ ਵਧੀਆ ਖੁਸ਼ ਸੀਗੇ। ਅਤੇ ਲੋ ਜੀ, ਅਸੀਂ ਹੁਣ ਪਹੁੰਚ ਗਏ ਸੀਗੇ ਇੱਥੇ। ਸਾਨੂੰ 10 ਵੱਜ ਗਏ ਸੀਗੇ ਪਹੁੰਚਣ 'ਤੇ ਨੰਦੇੜ ਸਾਹਿਬ। ਅਤੇ ਬਹੁਤ ਜ਼ਿਆਦਾ ਜ਼ਿਆਦਾ ਸੰਗਤ ਆਈ ਹੋਈ ਸੀਗੀ, ਬਹੁਤ ਜ਼ਿਆਦਾ ਸੰਗਤ ਸੀਗੀ ਅਤੇ ਬਾਰਿਸ਼ ਪੈ ਰਹੀ ਸੀਗੀ ਹਜੇ ਵੀ। ਅਤੇ ਇੱਧਰ ਅਸੀਂ ਜਿੱਥੇ ਬੱਸਾਂ ਖੜ੍ਹੀਆਂ ਹੁੰਦੀਆਂ ਉੱਧਰ ਨੂੰ ਅਸੀਂ ਚੱਲ ਪਏ ਸੀਗੇ। ਅਤੇ ਇੱਥੇ ਬੱਸਾਂ ਆਪਣੇ ਲੰਗਰ ਸਾਹਿਬ ਗੁਰਦੁਆਰਾ ਤੋਂ ਬੱਸਾਂ ਆਉਂਦੀਆਂ ਸੇਵਾ ਵਾਸਤੇ ਅਤੇ ਉਹ ਸੰਗਤਾਂ ਨੂੰ ਲੈ ਕੇ ਜਾਂਦੀਆਂ।
ਫ੍ਰੀ ਲੈ ਕੇ ਜਾਂਦੀਆਂ ਹੈਗੀਆਂ। ਵੈਸੇ ਇੱਥੇ ਆਟੋ ਵੀ ਹੁੰਦੇ, ਪਰ ਆਟੋ ਵਾਲੇ ਪੈਸੇ ਲੈਂਦੇ ਆ ਅਤੇ ਇਹ ਬੱਸਾਂ ਫ੍ਰੀ ਆਉਂਦੀਆਂ, ਸੇਵਾ ਵਾਸਤੇ ਆਉਂਦੀਆਂ ਲੰਗਰ ਸਾਹਿਬ ਗੁਰਦੁਆਰਾ ਤੋਂ। ਦੇਖੋ ਕਿੰਨੀ ਸੰਗਤ ਖੜ੍ਹੀ ਹੈ। ਵੈਸੇ ਆਪਾਂ ਨੂੰ ਜੂਨ ਜੁਲਾਈ ਦੇ ਮਹੀਨੇ 'ਚ ਹੀ ਆਉਣਾ ਚਾਹੀਦਾ, ਕਿਉਂਕਿ ਇੱਥੇ ਮੌਨਸੂਨ ਚੱਲ ਪੈਂਦੀ ਹੈ ਅਤੇ ਮੌਸਮ ਬਹੁਤ ਵਧੀਆ ਹੋ ਜਾਂਦਾ ਇੱਥੇ। ਗਰਮੀ ਬਿਲਕੁਲ ਨਹੀਂ ਹੁੰਦੀ ਇੱਧਰ। ਅਤੇ ਚਲੋ ਤੁਹਾਨੂੰ ਅੱਗੇ ਦਿਖਾਉਂਦੇ ਹਾਂ ਅਸੀਂ ਕਿਹੜੀ ਸਰਾਂ 'ਚ ਰੁਕੇ ਸੀਗੇ। ਦੇਖੋ ਕਿੰਨੀਆਂ ਬੱਸਾਂ ਆਈਆਂ ਵੀਆਂ ਸੇਵਾ ਵਾਸਤੇ। ਇਹ ਸਾਰੀਆਂ ਸੇਵਾ ਵਾਲੀਆਂ ਬੱਸਾਂ ਅਤੇ ਸਾਰੀਆਂ ਸੰਗਤਾਂ ਨੂੰ ਲੈ ਕੇ ਜਾਂਦੀਆਂ ਇਹ। ਅਤੇ ਅਸੀਂ ਪਹੁੰਚ ਗਏ ਸੀ ਜੀ। ਇਹ ਸਾਡਾ ਰੂਮ ਹੈ ਅਤੇ ਰੂਮ ਸਾਨੂੰ ਮਿਲਿਆ ਸੀਗਾ ਲੰਗਰ ਸਾਹਿਬ ਬਾਬਾ ਨਿਧਾਨ ਸਿੰਘ NRI ਯਾਤਰੀ ਨਿਵਾਸ ਦੇ ਵਿੱਚ। ਰੂਮ ਬਹੁਤ ਵਧੀਆ ਮਿਲੇ ਸੀ, AC room ਸੀਗੇ, ਬਹੁਤ ਵਧੀਆ ਰੂਮ ਸੀ, ਸਾਫ਼ ਸੁਥਰੇ ਰੂਮ ਸੀਗੇ, ਵਧੀਆ ਚਾਦਰਾਂ ਸਾਫ਼ ਸੁਥਰੀਆਂ ਦਿੱਤੀਆਂ ਹੋਈਆਂ ਸੀ। 3 ਬੈੱਡ ਲੱਗੇ ਸੀ, 2 ਸਿੰਗਲ ਸੀਗੇ। ਬਹੁਤ ਵਧੀਆ ਕਮਰੇ ਸੀਗੇ ਸਾਨੂੰ ਜਿਹੜੇ ਮਿਲੇ ਸੀਗੇ। ਅਤੇ ਪਿੱਛੇ ਗੋਦਾਵਰੀ ਨਦੀ ਵਗਦੀ ਸੀ, ਵਿਊ ਬਹੁਤ ਵਧੀਆ ਸੀਗਾ। ਅਤੇ ਅਗਰ ਤੁਹਾਨੂੰ ਵੀਡੀਓ ਵਧੀਆ ਲੱਗੀ ਹੋਵੇ ਤਾਂ ਲਾਈਕ ਅਤੇ ਸ਼ੇਅਰ ਅਤੇ ਸਬਸਕ੍ਰਾਈਬ ਚੈਨਲ ਨੂੰ ਜ਼ਰੂਰ ਕਰ ਲਿਓ। ਅਤੇ ਆਪਾਂ ਸੈਕਿੰਡ ਪਾਰਟ ਲੈ ਕੇ ਆਵਾਂਗੇ ਆਪਣੀ ਯਾਤਰਾ ਦਾ, ਕਿ ਆਪਾਂ ਜਿੱਥੇ ਜਿੱਥੇ ਗਏ, ਜਿਹੜੇ ਜਿਹੜੇ ਗੁਰਦੁਆਰੇ ਗਏ, ਸ਼੍ਰੀ ਤਖਤ ਸਾਹਿਬ 'ਤੇ ਜਾਵਾਂਗੇ, ਉਹ ਤੁਹਾਨੂੰ ਵਲੋਗ ਤੁਹਾਡੇ ਨਾਲ ਸਾਂਝਾ ਕਰਾਂਗੇ। Thank you so much ਇੱਥੇ ਤੱਕ ਵੀਡੀਓ ਦੇਖਣ ਵਾਸਤੇ।